ਬੱਲਬ ਵੀ ਨਾਲ ਜਗਾ ਦਈਏ ਤਾਂ ਨਾਲ ਹੀ ਇਹ ਓਵਰਲੋਡ ਕਰਨਾ ਸ਼ੁਰੂ ਕਰ ਦਿੰਦਾ। ਮਤਲਬ ਕਿ ਸਟੈਂਡ ਬਾਈ ਹੁਣ ਜਿਹੜਾ ਲੋਡ ਚੱਲਦਾ ਪਿਆ ਆਪਣਾ, ਹਜ਼ਾਰ ਵਾਟ ਦੀ ਟਿਊਬ ਇੱਕ, ਪੰਜ ਸੌ ਵਾਟ ਦੀ ਇੱਕ ਤੇ ਦੋ ਦੋ ਸੌ ਵਾਟ ਦੇ ਦੋ ਬੱਲਬ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਵਿੰਦਰ ਸਿੰਘ, ਬੀ ਐਸ ਇਲੈਕਟ੍ਰੋਨਿਕਸ ਲੁਧਿਆਣੇ ਤੋਂ। ਅੱਜ ਬੜੇ ਦਿਨਾਂ ਬਾਅਦ ਆਪਾਂ ਵੀਡੀਓ ਬਣਾਉਣ ਲੱਗੇ ਹਾਂ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਹਿਲਾਂ ਇਹ ਸਿਸਟਮ ਦਿਖਾਇਆ ਸੀਗਾ। ਇਹ ਆਪਣੇ ਕੋਲ ਸਵਾਸਤਿਕਾ ਦਾ ਐਲ ਆਈ ਪੱਚੀ ਸੌ ਇਨਵਰਟਰ ਤੇ ਦੋ ਪੁਆਇੰਟ ਚਾਰ ਕਿਲੋਵਾਟ ਦੀ ਬੈਟਰੀ ਆ, ਤੇ ਆਪਾਂ ਤੁਹਾਨੂੰ ਕਿਹਾ ਸੀਗਾ ਵੀ ਆਪਾਂ ਇਹਨੂੰ ਅਨਬਾਕਸਿੰਗ ਕਰਾਂਗੇ ਤੇ ਇਹਦੇ ਤੇ ਆਪਾਂ ਲੋਡ ਵਗੈਰਾ ਪਾ ਕੇ ਆਪਾਂ ਚੈੱਕ ਕਰਕੇ ਦੇਖਾਂਗੇ ਵੀ ਇਹਦੀ ਕਿੰਨੀ ਕਪੈਸਿਟੀ ਹੈਗੀ ਆ। ਤੇ ਅੱਜ ਆਪਾਂ ਇਸ ਚੀਜ਼ ਨੂੰ, ਉਸ ਇਨਵਰਟਰ ਤੇ ਬੈਟਰੀ ਨੂੰ ਖੋਲ੍ਹ ਕੇ, ਇਹਨੂੰ ਅਨਬਾਕਸਿੰਗ ਕਰਕੇ ਤੇ ਇਹਨੂੰ ਆਪਾਂ ਲੋਡ ਪਾ ਕੇ ਚੈੱਕ ਕਰਕੇ ਦੇਖਾਂਗੇ ਕਿ ਆਪਣਾ ਇਹ ਕਿੰਨਾ ਲੋਡ ਸਟੈਂਡ ਕਰਦਾ। ਤੇ ਆਓ ਆਪਾਂ ਦੇਖੀਏ, ਇਹਨੂੰ ਅਨਬਾਕਸਿੰਗ ਕਰੀਏ ਤੇ ਫਿਰ ਦੇਖੀਏ ਤੇ ਕਿੰਨਾ ਲੋਡ ਪੈਂਦਾ ਤੇ ਕਿੰਨਾ ਇਹ ਲੋਡ ਕੈਰੀ ਕਰਦਾ। ਜੋ ਕੰਪਨੀ ਨੇ ਇਹਦੀ ਕਪੈਸਿਟੀ ਵਗੈਰਾ ਲਿਖੀ ਹੈਗੀ ਆ ਸਿਸਟਮ ਦੀ, ਉਹ ਪੂਰਾ ਲੋਡ ਸਟੈਂਡ ਕਰਦਾ ਜਾਂ ਕੀ ਹੈਗਾ ਚੱਕਰ ਇਹਦਾ। ਆਓ ਦੇਖੀਏ, ਕਰੀਏ ਅਨਬਾਕਸ। ਲਓ ਜੀ, ਇਹ ਆਪਣਾ ਅਨਬਾਕਸਿੰਗ ਹੋ ਗਿਆ ਜੀ। ਇਹ ਵਾਲਾ ਸਿਸਟਮ ਆ ਜੀ ਆਪਣਾ ਐਲ ਆਈ ਪੱਚੀ ਸੌ ਸਾਈਨ ਵੇਵ ਸੁਵਾਸਤਿਕਾ ਦਾ ਕੰਬੋ ਪੈਕ ਹੈ ਇਹ, ਤੇ ਇਹਦੇ ਨਾਲ ਇਹਦਾ ਇਹ ਮੈਨੂਅਲ, ਯੂਜ਼ਰ ਮੈਨੂਅਲ ਜਿਹੜਾ ਦਿੱਤਾ ਗਿਆ, ਪਰ ਇਹ 'ਚ ਡੋਂਗਲ ਨਹੀਂ ਹੈਗੀ, ਇਹ 'ਚੋਂ ਡੋਂਗਲ ਨਹੀਂ ਨਿਕਲੀ। ਜਿਹੜੀ ਡੋਂਗਲ ਬਾਰੇ ਕਿਹਾ ਗਿਆ ਸੀਗਾ ਵੀ 'ਚ ਡੋਂਗਲ ਨਿਕਲੀ ਹੈ, ਇਹ 'ਚ ਡੋਂਗਲ ਨਹੀਂ ਹੈਗੀ। ਹਾਂਜੀ ਦੋਸਤੋ, ਇਹਨੂੰ ਤਾਂ ਆਪਾਂ ਅਨਬਾਕਸ ਕਰ ਲਿਆ ਜੀ। ਤੇ ਇਹਦੇ ਵਿੱਚ ਤੁਸੀਂ ਦੇਖੋ ਫਰੰਟ ਦੇ ਵਿੱਚ ਫਰੰਟ ਲੁੱਕ ਵਧੀਆ ਹੈਗੀ ਕਾਫੀ। ਇੱਕ ਸੁੱਚ ਹੈਗਾ ਫਰੰਟ ਦੇ ਉੱਤੇ ਔਰ ਫਰੰਟ ਦੇ ਉੱਤੇ ਇੰਡੀਕੇਟਰ ਦਿੱਤੇ ਗਏ ਨੇ, ਔਰ ਇਸੇ ਤਰ੍ਹਾਂ ਹੀ ਬੈਕ ਦੇ ਵਿੱਚ ਇਹਦੇ ਬੈਟਰੀ ਦੀਆਂ ਤਾਰਾਂ ਕਨੈਕਟਿੰਗ, ਤੇ ਇੱਥੇ ਇਹਦੇ ਆਊਟਪੁੱਟ ਦੇ ਕਨੈਕਸ਼ਨ ਹੋਣਗੇ ਤੇ ਇੱਥੇ ਇਨਪੁੱਟ ਦੇ ਕਨੈਕਸ਼ਨ ਹੋਣਗੇ। ਆਹ ਯੂ ਐਸ ਬੀ ਵਾਲਾ ਪੁਆਇੰਟ ਦਿੱਤਾ ਗਿਆ ਜਿੱਥੇ ਡੋਂਗਲ ਲਗਾਈ ਜਾਂਦੀ ਹੈ। ਆਹ ਇੱਕ ਐਮ ਸੀ ਬੀ ਦਿੱਤਾ ਗਿਆ ਜਿਹੜਾ ਇਹਦੀ ਮੇਨ ਨੂੰ ਔਨ ਆਫ ਕਰਦਾ। ਠੀਕ ਹੈ ਜੀ, ਇਹ ਤਾਂ ਹੋ ਗਿਆ। ਠੀਕ ਹੈ ਜੀ, ਹੁਣ ਆਪਾਂ ਅਨਬਾਕਸਿੰਗ ਕਰਦੇ ਹਾਂ ਬੈਟਰੀ ਦੀ। ਆਹ ਇਹਦਾ ਇੱਕ ਥਰਮੋਸਟੇਟ ਦਿੱਤਾ ਗਿਆ ਟੈਂਪਰੇਚਰ ਸੈਂਸ ਕਰਨ ਦੇ ਲਈ, I R ਨੂੰ ਵੀ ਕਿੰਨਾ ਟੈਂਪਰੇਚਰ ਦਾ ਹੈਗਾ ਉਹ ਚੀਜ਼ ਸੈਂਸ ਕਰਦਾ। ਲਓ ਜੀ ਦੋਸਤੋ, ਇਨਵਰਟਰ ਤਾਂ ਆਪਾਂ ਅਨਬਾਕਸਿੰਗ ਕਰ ਲਿਆ, ਹੁਣ ਆਪਾਂ ਬੈਟਰੀ ਵੀ ਆਪਣੀ ਅਨਬਾਕਸ ਕਰਕੇ ਦੇਖੀਏ ਵੀ ਇਹਦੇ ਵਿੱਚੋਂ ਕੀ ਕੀ ਨਿਕਲਦਾ ਹੈਗਾ। ਇਹ ਉੱਪਰ ਵਾਲਾ ਪੇਪਰ ਤਾਂ ਆਪਾਂ ਦਿੱਤਾ ਉਤਾਰ ਜੀ। ਹੁਣ ਬੈਟਰੀ ਨੂੰ ਆਪਾਂ ਕਰੀਏ ਅਨਬਾਕਸਿੰਗ। ਡੱਬੇ ਚੋਂ ਕੱਢਦੇ ਹਾਂ ਬੈਟਰੀ ਨੂੰ ਵੀ। ਆਪਾਂ ਇਹਨੂੰ ਖੋਲ੍ਹ ਲਿਆ ਤੇ ਹੁਣ ਆਪਾਂ ਇਹਨੂੰ ਬੈਟਰੀ ਨੂੰ ਕੱਢੀਏ ਬਾਹਰ। ਇਹਨੂੰ ਕਰੀਏ ਆਪਾਂ ਹੁਣ ਅਨਬਾਕਸਿੰਗ। ਬੈਟਰੀ ਦੀ ਪੈਕਿੰਗ ਦੇਖੋ ਪੂਰੀ ਵਧੀਆ ਤਰੀਕੇ ਨਾਲ ਕੀਤੀ ਹੋਈ ਹੈ।
ਇਹ ਹੈ ਜੀ ਬੈਟਰੀ ਦੇ ਫਾਸਟਨਰਸ, ਜਿਹੜੇ ਬੈਟਰੀ ਨੂੰ ਹੈਂਗ ਕਰਨ ਦੇ ਲਈ ਨਾਲ ਆਏ ਨੇ ਬੈਟਰੀ ਦੇ। ਇਹ ਬੈਟਰੀ ਹੈ ਜੀ। ਲਓ ਜੀ, ਆਹ ਬੈਟਰੀ ਦੇ ਨਾਲ ਐਮ ਸੀ ਬੀ ਹੈ ਜੀ, ਨਾਲ ਦਿੱਤਾ ਗਿਆ, ਤੇ ਆਹ ਐਂਡਰਸਨ ਕਨੈਕਟਰ ਹੈ ਜੀ। ਆਹ ਇਹਦਾ ਸਿਸਟਮ ਲੱਗਿਆ ਹੈ, ਮੇਰੇ ਖਿਆਲ ਸ਼ਾਇਦ ਬੀ ਐਮ ਐਸ ਇਹਦਾ ਇਹ ਜਿਹੜਾ ਇੱਥੇ ਲਗਾਇਆ ਗਿਆ ਬੈਟਰੀ ਦਾ। ਏਅਰ ਕੂਲ ਬੈਟਰੀ ਹੈਗੀ ਹੈ ਪੂਰੀ ਇਹ, ਬਸ ਚੀਜ਼ ਵਧੀਆ ਬਣਾਈ ਗਈ ਹੈ। ਇਸ ਤਰ੍ਹਾਂ ਲੱਗ ਜਾਏਗੀ, ਇਹ ਹੈਂਗ ਹੋ ਜਾਏਗੀ। ਇਹਦੇ ਮਗਰਲੇ ਪਾਸੇ ਜੋ ਸੁਰਾਖ ਦਿੱਤੇ ਗਏ ਨੇ ਬੈਟਰੀ ਨੂੰ ਹੈਂਗ ਕਰਨ ਵਾਸਤੇ, ਬੈਟਰੀ ਨੂੰ ਟੰਗਣ ਵਾਸਤੇ। ਇਹਦੇ ਫਾਸਟਨੈਸ ਸੀਗੇ ਜਿਹੜੇ ਬੈਟਰੀ ਦੇ ਵਿੱਚੋਂ ਨਿਕਲੇ, ਉਹ ਇਹ ਸੀ। ਇਹ ਬੈਟਰੀ ਦੇ ਉੱਪਰ ਇਹਦੀ ਇਨਫੋਰਮੇਸ਼ਨ ਦਿੱਤੀ ਗਈ ਹੈ, lithium battery ਦੀ ਸੁਰੱਖਿਆ ਨਿਵੇਸ਼ ਦੇ ਲਈ ਜਿਹੜੀ ਦੱਸੀ ਗਈ ਹੈਗੀ ਇਹ। ਇਹਨੂੰ ਹੁਣ ਆਪਾਂ ਲੱਗੇ ਹਾਂ ਚਾਲੂ ਕਰਕੇ ਦੇਖਣ, ਤੇ ਇਹ 'ਤੇ ਹੁਣ ਆਪਾਂ ਪਾਵਾਂਗੇ ਲੋਡ। ਆਹ ਜੈਕ ਦਾ ਨਹੀਂ ਪਤਾ ਲੱਗਿਆ ਕਿਉਂ ਕੱਢਿਆ ਗਿਆ ਮੈਂ। ਇਹਦੇ ਵਿੱਚ ਕੁਛ ਨਹੀਂ ਹੈਗਾ ਦੋਸਤੋ, ਇੱਕ ਐਂਡਰਸਨ ਕਨੈਕਟਰ ਆ ਜਿਹੜਾ ਆਪਸ ਵਿੱਚ ਮੇਲ ਫੀਮੇਲ ਇਹ ਇਸ ਤਰ੍ਹਾਂ ਲੱਗ ਜਾਣਾ। ਇਸ ਤੋਂ ਬਾਅਦ ਐਮ ਸੀ ਬੀ ਨੂੰ ਆਪਾਂ ਔਨ ਕਰ ਦੇਣਾ ਤੇ ਸਿਸਟਮ ਆਪਣਾ ਚਾਲੂ ਹੋ ਜਾਣਾ। ਪਰ ਉਸ ਤੋਂ ਪਹਿਲਾਂ ਆਪਾਂ ਇਹਦੀ ਆਊਟਪੁੱਟ ਦੇ ਵਿੱਚ ਕਨੈਕਸ਼ਨ ਕਰ ਲਈਏ ਇਹਦੇ ਤਾਰਾਂ ਲਗਾ ਕੇ, ਤਾਂ ਕਿ ਆਪਣਾ ਲੋਡ ਪਾ ਕੇ ਆਪਾਂ ਚੈੱਕ ਕਰੀਏ। ਲਓ ਜੀ, ਆਹ ਆਪਾਂ ਇਹਦੀਆਂ ਤਾਰਾਂ ਲਗਾ ਲਈਆਂ। ਇਹ ਆਊਟਪੁੱਟ ਦੇ ਵਿੱਚ, ਇਹ ਆਪਣਾ ਸਰਕਟ ਬੋਰਡ 'ਚ ਚੱਲ ਗਈ ਜੀ ਪਿੱਛੇ, ਠੀਕ ਹੈ ਜੀ। ਆਹ ਆ ਗਈ ਜੀ ਆਪਣੀ ਇਨਪੁੱਟ ਜਿਹੜੀ ਆਪਣੇ ਕੋਲ ਹੈਗੀ ਆ। ਇੱਥੋਂ ਆਪਾਂ ਇਹਨੂੰ ਲਗਾਵਾਂਗੇ, ਚਲਾਵਾਂਗੇ। ਪਹਿਲਾਂ ਆਪਾਂ ਬੈਟਰੀ ਨਾਲ ਕਨੈਕਸ਼ਨ ਕਰ ਲਏ, ਇਹਦੇ ਐਂਡਰਸਨ ਕਨੈਕਟਰ ਲਗਾ ਲਿਆ। ਉਸ ਤੋਂ ਬਾਅਦ ਇਹਨੂੰ ਆਪਾਂ ਕਰਦੇ ਹਾਂ ਔਨ, ਠੀਕ ਹੈ ਜੀ। ਇਹਨੂੰ ਔਨ ਕਰਤਾ, ਐਮ ਸੀ ਬੀ ਨੂੰ ਇੱਧਰੋਂ ਔਨ ਕਰ ਲਿਆ ਜੀ। ਤੇ ਇਹਨੂੰ ਕਰਦੇ ਹਾਂ ਔਨ ਸਿਸਟਮ। ਇਹ ਔਨ ਹੋ ਗਿਆ ਜੀ। ਆ ਬੈਕਅਪ ਮੋਡ ਦੇ ਉੱਤੇ ਆ ਗਿਆ। ਆਊਟਪੁੱਟ ਆਪਣੀ ਆ ਗਈ ਦੋ ਸੌ ਵੀਹ ਵੋਲਟ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਇੱਕ ਵਾਰ ਮੇਨ ਤੇ ਲਗਾ ਲਈਏ, ਮੇਨ ਔਨ ਕਰ ਲਈਏ। ਇਨਪੁੱਟ ਆਪਾਂ ਦੇ ਦਿੰਦੇ ਇਹਨੂੰ ਲਓ, ਆ ਗਿਆ ਜੀ ਆਪਣਾ ਮੇਨ ਦੇ ਉੱਪਰ, ਮੇਨ ਵਾਲਾ ਇੰਡੀਕੇਟਰ ਜਗ ਪਿਆ ਆ। ਹੁਣ ਆਪਣੀ ਚਾਰਜਿੰਗ ਸ਼ੁਰੂ ਹੋ ਗਈ ਇੱਥੇ। ਇਹ ਆਪਣਾ ਸਟੈਂਡ ਬਾਈ ਮੋਡ ਤੇ ਖੜਾ ਵੀ ਆਪਣਾ ਸਿਸਟਮ ਕਨੈਕਟੀਵਿਟੀ ਪ੍ਰੋਪਰ ਹੋ ਚੁੱਕੀ ਆ ਲੱਗੀਆਂ ਹੋਈਆਂ ਤਾਰਾਂ ਨਾਲ ਦੀਆਂ। ਇਹ ਚਾਰਜਿੰਗ ਚੱਲਦੀ ਪਈ ਆ ਤੇ ਇਹ ਇਨਵਰਟਰ ਔਨ the switch on ਦਿਖਾ ਰਿਹਾ। ਲਓ ਜੀ ਦੋਸਤੋ, ਹੁਣ ਆਪਾਂ ਇਹਨੂੰ ਲੋਡ ਤੇ ਲਗਾਉਣ ਲੱਗੇ ਆ ਤੇ ਆਪਾਂ ਆ ਹੁਣ ਪਿੱਛੋਂ ਕਰਤੀ ਆਪਣੀ ਮੇਨ ਸੁੱਚ ਬੰਦ। ਠੀਕ ਹੈ ਜੀ, ਇਨਪੁਟ ਆਪਣੀ ਬੰਦ ਹੋ ਗਈ, ਇਹ ਆਊਟਪੁੱਟ ਦਿਖਾਉਣੀ ਸ਼ੁਰੂ ਕਰ ਗਈ ਇਹਨੇ ਤੇ ਇੱਥੇ ਵੀ ਆਪਣਾ ਬੈਕਅਪ ਦੇ ਉੱਤੇ ਆ ਗਿਆ। ਹੁਣ ਇੱਥੇ ਆਪਾਂ ਹੌਲੀ ਹੌਲੀ ਲੋਡ ਪਾਉਂਦੇ ਆ। ਆਪਣੇ ਕੋਲੇ ਲੋਡ ਦੇਖੋ ਤੁਸੀਂ, ਇੱਥੇ ਦੋ ਦੋ ਸੌ ਵਾਟ ਦੇ ਆਪਣੇ ਕੋਲ ਚਾਰ ਤੇ ਸੌ ਵਾਟ ਦਾ ਬੱਲਬ ਇੱਕ ਲੱਗਿਆ ਹੋਇਆ। ਇਹ ਆਪਣੇ ਕੋਲ ਨੌ ਸੌ ਵਾਟ ਦਾ ਲੋਡ ਆਪਣੇ ਕੋਲ ਇੱਥੇ ਲੱਗਿਆ ਹੋਇਆ। ਤੇ ਇੱਧਰ ਆਪਣੇ ਕੋਲੇ ਉੱਪਰ ਤੁਸੀਂ ਦੇਖੋ, ਨਿਗਾਹ ਮਾਰੋ, ਉੱਥੇ ਹਜ਼ਾਰ ਵਾਟ ਦੀ ਹੈਲੋਜਨ ਲਾਈਟ ਇੱਕ ਤੇ ਪੰਜ ਸੌ ਵਾਟ ਦੀ ਹੈਲੋਜਨ ਲਾਈਟ ਇੱਕ ਲੱਗੀ ਹੋਈ ਹੈ। ਹੁਣ ਆਪਾਂ ਇਹਦੇ ਤੇ ਇਹ ਤੇ ਲੋਡ ਪਾ ਕੇ ਦੇਖਾਂਗੇ ਕਿ ਇਹ ਕਿੰਨਾ ਲੋਡ ਸਟੈਂਡ ਕਰਦਾ। ਠੀਕ ਹੈ ਜੀ, ਆਪਾਂ ਇਹਦੇ ਕਨੈਕਸ਼ਨ ਕਰ ਲਈਏ ਲੋਡ ਵਾਲੇ ਵੀ। ਤੇ ਹੁਣ ਆਪਾਂ ਪਹਿਲਾਂ ਥੋੜਾ ਲੋਡ ਪਾਉਂਦੇ ਹਾਂ। ਇੱਥੇ ਦੋ ਸੌ ਵਾਟ ਦਾ ਲੋਡ ਪਾਇਆ ਜੀ, ਫਿਰ ਦੋ ਸੌ ਵਾਟ, ਚਾਰ ਸੌ ਵਾਟ, ਫਿਰ ਦੋ ਸੌ ਵਾਟ, ਫਿਰ ਦੋ ਸੌ ਵਾਟ, ਟੋਟਲ ਅੱਠ ਸੌ ਵਾਟ ਲੋਡ ਪਾਤਾ। ਆਹ ਸੌ ਵਾਟ ਦਾ ਲੋਡ ਹੋਰ ਪਾਤਾ ਜੀ ਆਪਾਂ, ਯਾਨੀ ਕਿ ਨੌ ਸੌ ਵਾਟ ਦਾ ਲੋਡ ਆਪਣਾ ਚੱਲਦਾ ਪਿਆ ਤੇ ਆਊਟਪੁੱਟ ਆਪਣੀ ਦੋ ਸੌ ਵੀਹ ਵੋਲਟ ਇੱਥੇ ਦਿਖਾ ਰਿਹਾ ਹੈ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਲੋਡ ਨੂੰ, ਇਹ ਵਾਲੇ ਨੂੰ ਬੰਦ ਕਰ ਦਿੰਨੇ ਆ। ਹੁਣ ਆਪਾਂ ਜਿਹੜਾ ਉੱਪਰ ਆਪਣਾ ਲੋਡ ਹੈਗਾ ਵੱਡੇ ਵਾਲਾ, ਆਪਾਂ ਉਹਨੂੰ ਚਲਾਉਂਦੇ ਆ। ਲਓ ਜੀ, ਹੁਣ ਆਪਾਂ ਇਹ ਤੇ ਲੋਡ ਪਾਤਾ ਜੀ ਉੱਪਰ ਹਜ਼ਾਰ ਵਾਟ ਦੀ, ਆਪਣੀ ਸਿੱਧੀ ਪੂਰੀ ਚੱਲ ਪਈ ਜੀ ਇੱਥੇ। ਤੇ ਹੁਣ ਆਪਾਂ ਇਹਦੇ ਨਾਲ ਇੱਕ ਹੋਰ ਲੋਡ ਪਾਤਾ ਜੀ ਪੰਦਰਾਂ ਸੌ ਵਾਟ। ਇਹ ਪੰਦਰਾਂ ਸੌ ਵਾਟ ਆਪਣਾ ਲੋਡ ਇਹਦੇ ਤੇ ਚੱਲ ਪਿਆ, ਚੱਲਦੀ ਪਈ ਹੈ। ਇਹ ਹੁਣ ਪੰਦਰਾਂ ਸੌ ਵਾਟ ਆਪਣਾ ਲੋਡ ਤੇ ਚੱਲਦਾ ਪਿਆ ਪੂਰਾ। ਆਊਟਪੁੱਟ ਆਪਣੀ ਦੋ ਸੌ ਵੋਲਟ ਸ਼ੋ ਕਰ ਰਿਹਾ ਜੀ, ਹਜੇ ਵੀ ਵੋਲਟੇਜ ਨਹੀਂ ਇਹਨੇ ਜ਼ਿਆਦਾ ਡ੍ਰੌਪ ਕੀਤੀ ਉਹਨੇ, ਠੀਕ ਚੱਲ ਰਿਹਾ। ਹੁਣ ਆਪਾਂ ਇਹ ਤੇ ਥੱਲੇ ਲੋਡ ਹੋਰ ਪਾਉਣਾ ਸ਼ੁਰੂ ਕਰ ਦਿੰਦੇ ਹਾਂ। ਦੋ ਸੌ ਵਾਟ ਇੱਕ, ਦੋ ਸੌ ਵਾਟ ਇੱਕ, ਦੋ ਸੌ, ਫਿਰ ਇੱਕ, ਫਿਰ ਦੋ ਸੌ ਇੱਕ। ਇੱਥੇ ਇਹ ਮਤਲਬ ਹਜ਼ਾਰ ਤੇ ਪੰਜ ਪੰਦਰਾਂ ਤੇ ਚਾਰ ਉੱਨੀ, ਉੱਨੀ ਸੌ ਵਾਟ ਇਹਦੇ ਇਸ ਟਾਈਮ ਲੋਡ ਇਹਨੇ ਸਟੈਂਡ ਕੀਤਾ ਹੋਇਆ। ਤੇ ਇੱਕ ਸੌ ਵਾਟ ਦਾ ਹੋਰ ਪਾਉਂਦੇ ਆ ਤਾਂ ਇਹ ਓਵਰਲੋਡ ਸ਼ੋ ਕਰਨਾ ਸ਼ੁਰੂ ਕਰ ਦਿੰਦਾ ਹੈ। ਮਤਲਬ ਹੁਣ ਆਹ ਸੌ ਵਾਟ ਦਾ ਬੱਲਬ ਬੰਦ ਕੀਤਾ ਆਪਾਂ, ਹੁਣ ਇਹਦੀ ਓਵਰਲੋਡ ਵਾਲਾ ਸਿਸਟਮ ਬੰਦ ਹੋ ਗਿਆ। ਅਗਰ ਆਪਾਂ ਆਹ ਸੌ ਵਾਟ ਦਾ ਬੱਲਬ ਵੀ ਨਾਲ ਜਗਾ ਦਈਏ ਤਾਂ ਨਾਲ ਹੀ ਇਹ ਓਵਰਲੋਡ ਕਰਨਾ ਸ਼ੁਰੂ ਕਰ ਦਿੰਦਾ। ਮਤਲਬ ਕਿ ਸਟੈਂਡ ਬਾਈ ਹੁਣ ਜਿਹੜਾ ਲੋਡ ਚੱਲਦਾ ਪਿਆ ਆਪਣਾ, ਹਜ਼ਾਰ ਵਾਟ ਦੀ ਟਿਊਬ ਇੱਕ, ਪੰਜ ਸੌ ਵਾਟ ਦੀ ਇੱਕ ਤੇ ਦੋ ਦੋ ਸੌ ਵਾਟ ਦੇ ਦੋ ਬੱਲਬ, ਯਾਨੀ ਕਿ ਉੱਨੀ ਸੌ ਵਾਟ ਲੋਡ ਜਿਹੜਾ ਇਹ ਕੈਰੀ ਕਰ ਰਿਹਾ ਇਸ ਟਾਈਮ। ਬਹੁਤ ਵਧੀਆ ਕਪੈਸਿਟੀ ਹੈਗੀ ਹੈ ਜੀ ਉੱਨੀ ਸੌ ਵਾਟ ਲੋਡ ਦੀ ਵੀ ਪੂਰੇ ਸਿਸਟਮ ਦੇ ਉੱਤੇ। ਔਰ ਵੋਲਟੇਜ ਡ੍ਰੌਪ ਥੋੜੀ ਕੀਤੀ ਹੈਗੀ ਆ, ਇੱਕ ਸੌ ਨੱਬੇ ਵੋਲਟ ਦੀ ਆਊਟਪੁੱਟ ਦੇ ਰਿਹਾ ਜੀ ਇਸ ਟਾਈਮ ਇਹ, ਕਿਉਂਕਿ ਇਹ ਲੋਡ ਵੀ ਜਿਹੜਾ ਹੈਗਾ ਰੈਜ਼ਿਸਟੈਂਸ ਲੋਡ ਹੈਗਾ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਦੁਬਾਰੇ ਮੇਨ ਦੇ ਉੱਤੇ ਲੈ ਕੇ ਆਉਂਦੇ ਹਾਂ। ਮੰਨ ਲਓ ਲੋਡ ਦੇ ਉੱਪਰ ਹੀ ਆਪਣਾ ਇਹ ਆ ਗਿਆ ਮੇਨ ਦੇ ਉੱਪਰ। ਹੁਣ ਇਹ ਮੇਨ ਦੇ ਉੱਤੇ ਸ਼ਿਫਟ ਹੋ ਜਾਏਗਾ ਜਦੋਂ ਪਿੱਛੋਂ ਲਾਈਟ ਆ ਜਾਏਗੀ।
ਟ੍ਰਿਮਰ ਦੇ ਉੱਤੇ ਲੋਡ ਹੈਗਾ।
ਲਓ ਜੀ, ਹੁਣ ਇਹ ਮੇਨ ਦੇ ਉੱਤੇ ਆ ਗਿਆ ਤੇ ਇਹਦੀ ਚਾਰਜਿੰਗ ਸ਼ੁਰੂ ਹੋ ਚੁੱਕੀ ਹੈ ਜੀ ਦੁਬਾਰਾ। ਜਿੰਨੀ ਇਹਦੀ ਕਪੈਸਿਟੀ ਦੱਸੀ ਗਈ ਹੈ ਵੀ ਇਹ ਪੱਚੀ ਸੌ ਨੰਬਰ ਦਾ ਜਿਹੜਾ ਮਾਡਲ ਹੈਗਾ ਤੇ ਇਹਨੇ ਉੱਨੀ ਸੌ ਵਾਟ ਦਾ ਆਪਣਾ ਲੋਡ ਸਟੈਂਡ ਕੀਤਾ। ਉਸ ਹਿਸਾਬ ਦੇ ਨਾਲ ਇਨਵਰਟਰ ਦੇ ਵਿੱਚ ਕਾਫੀ ਜਾਨ ਹੈਗੀ ਆ। ਬਾਕੀ ਠੀਕ ਆ ਕੁਆਲਿਟੀ ਵੱਲੋਂ ਤਾਂ ਫਿਲਹਾਲ ਤੇ ਹਜੇ ਜਦੋਂ ਆਪਾਂ ਇਹਨੂੰ ਅੱਗੇ ਚਲਾਵਾਂਗੇ ਤੇ ਫਿਰ ਆਪਾਂ ਨੂੰ ਪਤਾ ਲੱਗੇਗਾ ਇਹਦਾ। ਚਲੋ, ਕੰਪਨੀ ਨੇ ਜੋ ਕਿਹਾ ਸੀ ਉਹ ਪਰਫਾਰਮੈਂਸ ਇਹ ਦੇ ਰਿਹਾ। ਤੁਸੀਂ ਵੀ ਇਹਨੂੰ ਖਰੀਦਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਤੁਸੀਂ ਇਹਨੂੰ ਲਿਜਾ ਸਕਦੇ ਹੋ। ਤੁਹਾਨੂੰ ਸਾਡਾ ਐਡਰੈਸ ਤਾਂ ਪਤਾ ਹੀ ਆ, B S Electronics, Pratap Nagar, street number ਇੱਕ, ਨੀਅਰ ਸੰਗੀਤ ਸਿਨੇਮਾ। ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਉਹਦੇ ਬਾਰੇ ਤੁਸੀਂ ਆਪਣੇ ਕਮੈਂਟ ਸਾਡੇ ਵੀਡੀਓ ਦੇ ਵਿੱਚ ਦੱਸ ਸਕਦੇ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਹਾਂ, ਬੈਲ ਆਈਕਨ ਨੂੰ ਦੱਬਣਾ ਨਾ ਭੁੱਲਣਾ ਤਾਂ ਕਿ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਬਾਰੇ ਵੀ ਜਾਣਕਾਰੀ ਮਿਲ ਸਕੇ। ਧੰਨਵਾਦ।